ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਜੀ ਉਹ ਵਧੀਆ ਮਹਿਸੂਸ ਹੋ ਰਿਹਾ ਰੱਬ ਦੇ ਘਰ ਬਣੂ ਸਾਡੇ ਘਰ ਦੇ ਨੇੜੇ ਚਲੋ ਹਰ ਟਾਈਮ ਪੰਜ ਟਾਈਮ ਰੱਬ ਦਾ ਨਾਮ ਕੰਨਾਂ 'ਚ ਪਊਗਾ ਬਹੁਤ ਖੁਸ਼ੀ ਹੋ ਰਹੀ ਹੈ ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ 245 ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜਾਈ ਜਾਰੀ ਨਾ ਰੱਖ ਪਾਉਂਦੀ 231000 ਵਿਦਿਆਰਥੀ ਕੀਤੇ ਗਏ ਰਜਿਸਟਰ ਜਿਨ੍ਹਾਂ ਨੂੰ ਹੁਣ ਤੱਕ 92 ਕਰੋੜ ਰੁਪਈਆ ਦੀ ਮਦਦ ਦਿੱਤੀ ਗਈ ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਸਪੋਰਟ ਕਰ ਪਾਉਂਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ ਜੀ ਜੀ ਵਾਸਤੇ ਪ੍ਰੇਨਾ ਰੱਬ ਨੇ ਹੀ ਰੱਬ ਵੱਲੋਂ ਹੀ ਕਹਿ ਲੋ ਹੁਕਮ ਹੋਇਆ ਜੀ ਅ ਮਤਲਬ ਇਹ ਚੀਜ਼ ਦੀ ਵੀ ਘਾਟ ਤਾਂ ਬਹੁਤ ਸਮੇਂ ਤੋਂ ਸੀ ਪਰ ਇਸ ਵਾਰ ਸੌਣ ਰੱਬ ਨੇ ਕਰਵਾਉਣਾ ਸੀ ਚੰਗਾ ਕੰਮ ਕੋਈ ਕਹਿ ਲੋ ਜੀ ਬਸ ਉਹਨਾਂ ਵੱਲੋਂ ਹੀ ਹੁਕਮ ਹੋਇਆ ਤਾਂ ਉਹ ਹੋ ਗਿਆ ਜੀ ਬੜੀ ਖੁਸ਼ੀ ਦੀ ਗੱਲ ਹੈ ਕਿ ਪਿੰਡ ਦੇ ਹੀ ਜ਼ਿੰਮੇਦਾਰ ਭਾਈਚਾਰੇ ਨੇ ਉਹਨਾਂ ਦੀ ਇਸ ਤਕਲੀਫ ਨੂੰ ਮਹਿਸੂਸ ਕੀਤਾ ਤੇ ਉਹਨਾਂ ਨੇ ਆਪਣੇ ਵੱਲੋਂ 메인 ਸੜਕ ਦੇ ਉੱਤੇ ਇਹ ਮਸਜਿਦ ਦੇ ਲਈ ਜਗ੍ਹਾ ਜਿਹੜੀ ਹੈ ਇੱਕ ਸਿੱਖ ਪਰਿਵਾਰ ਨੇ ਜਿਹੜੀ ਹੈ ਮੁਸਲਮਾਨਾਂ ਨੂੰ ਨਮਾਜ਼ ਪੜਨ ਦੇ ਲਈ ਡੋਨੇਟ ਕੀਤੀ ਹੈ ਕਾ ਸਮਝਦਾ ਕਿ ਅੱਜ ਦੇ ਦੌਰ 'ਚ ਜਦੋਂ ਕਿ ਭਾਰਤ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਸੋਸ਼ਲ ਮੀਡੀਆ ਦੇ ਰਾਹੀਂ ਨਫ਼ਰਤ ਫੈਲਾਉਣਾ ਚਾਹੁੰਦੇ ਨੇ ਔਰ ਬਹੁਤ ਸਾਰੇ ਲੋਕ ਸਿਰਫ ਧਰਮ ਦੇ ਨਾਂ ਦੇ ਉੱਤੇ ਵੰਡੀਆਂ ਪਾ ਕੇ ਹੀ ਸ਼ਾਇਦ ਸਿਆਸਤ ਕਰਨਾ ਚਾਹੁੰਦੇ ਨੇ ਇੱਕ ਵਾਰੀ ਫਿਰ ਪੰਜਾਬ ਦੀ ਧਰਤੀ ਤੋਂ ਇੱਕ ਮੁਹੱਬਤ ਦਾ ਸਨੇਹਾ ਪੰਜਾਬ ਦੀ ਧਰਤੀ ਤੋਂ ਪਿਆਰ ਦਾ ਸਨੇਹਾ ਜਿਹੜਾ ਹੈ ਉਹ ਇਸ ਪਿੰਡ ਦੇ ਸਿੱਖ ਭਾਈਚਾਰੇ ਨੇ ਜਿਹੜਾ ਹੈ ਉਸ ਪੂਰੇ ਪੰਜਾਬ ਵੱਲੋਂ ਪੂਰੇ ਪਾਰਸ ਤੋਂ ਹੈ। ਯਕਮਾਨੀ ਟੀਵੀ ਨਾਲ ਜੁੜਿਆ ਹੋ ਮੈਂ ਹਾ ਪ੍ਰਕਾਸ਼ ਸ਼ਰਮਾ ਦੁਨੀਆ ਦੇ ਵਿੱਚ ਇੱਕ ਮਿਸਾਲ ਪੈਦਾ ਕਰ ਦਿੱਤੀ ਹੈ ਸੰਸਾਰ ਦੇ ਵਿੱਚ ਇੱਕ ਮਿਸਾਲ ਪੈਦਾ ਕਰਨ ਵਾਲਾ ਹਲਕਾ ਅਮਰਗੜ ਦਾ ਪਿੰਡ ਉਮਰਪੁਰਾ ਜਿੱਥੇ ਕਹਿ ਲਿਏ ਪਿਛਲੇ 50 ਸਾਲਾਂ ਤੋਂ ਮੁਸਲਮ ਭਾਈਚਾਰੇ ਦੇ ਲੋਕ ਨੇ ਜਿਹੜੇ ਉਹ ਦੂਸਰੇ ਪਿੰਡਾਂ ਦੇ ਵਿੱਚ ਨਵਾਜ਼ ਅਦਾ ਕਰਨ ਲਈ ਜਾਂਦੇ ਸੀ ਪਰ ਇੱਕ ਸਿੱਖ ਪਰਿਵਾਰ ਨੇ ਉਹਨਾਂ ਦੀ ਇਸ ਪੀੜਾ ਨੂੰ ਸਹਿਣ ਕਰਦੇ ਹੋਏ ਪੀੜਾ ਨੂੰ ਜਾਣਦੇ ਹੋਏ ਆਪਣੇ ਖੇਤ ਦੇ ਵਿੱਚੋਂ ਪੰਜ ਵਿਸਵੇ ਜਿਹੜੀ ਜਗ੍ਹਾ ਹੈ ਉਹ দান ਕੀਤੀ ਹੈ ਮਸਜਿਦ ਦੇ ਲਈ ਤਾਂ ਕਿ ਜਿਹੜੇ ਮੁਸਲਮ ਵੀਰ ਨੇ ਇਸ ਜਗ੍ਹਾ ਦੇ ਉੱਤੇ ਆਪਣਾ ਸਜਦਾ ਕਰ ਸਕਣ ਆਪਣੀ ਨਵਾਜ਼ ਅਦਾ ਕਰ ਸਕਣ ਤੇ ਅੱਜ ਲੁਧਿਆਣੇ ਤੋਂ ਸ਼ਾਹੀ ਇਮਾਮ ਇੱਥੇ ਇਸ ਜਗ੍ਹਾ ਤੇ ਮਸਜਿਦ ਦਾ ਨਿਰਮਾਣ ਕਰਨ ਲਈ ਕਰਨ ਲਈ ਪਹੁੰਚੇ ਨੇ ਨਹੀਂ ਪੱਥਰ ਰੱਖਣ ਲਈ ਪਹੁੰਚੇ ਨੇ ਤੇ ਆਓ ਫਿਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਉਹਨਾਂ ਦਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ ਤੇ ਕਿਦਾਂ ਦਾ ਉਹ ਮਹਿਸੂਸ ਕਰ ਰਹੇ ਨੇ ਸੰਸਾਰ ਦੇ ਵਿੱਚ ਇੱਕ ਬਹੁਤ ਸਨਿਆ ਜਾ ਰਿਹਾ ਹੈ ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਜੀ ਬਹੁਤ ਵਧੀਆ ਮਹਿਸੂਸ ਹੋ ਰਿਹਾ ਰੱਬ ਦੇ ਘਰ ਬਣੂ ਸਾਡੇ ਘਰ ਦੇ ਨੇੜੇ ਚਲੋ ਹਰ ਟਾਈਮ ਪੰਜ ਟਾਈਮ ਰੱਬ ਦਾ ਨਾਮ ਕੰਨਾਂ 'ਚ ਪਾਊਗਾ ਬਹੁਤ ਖੁਸ਼ੀ ਹੋ ਰਹੀ ਹੈ ਜੀ ਬਹੁਤ ਬਹੁਤ ਧੰਨਵਾਦ ਮਾਨਮ ਸਾਹਿਬ ਦਾ ਵੀ ਪਹੁੰਚਣ ਤੇ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪ੍ਰੇਰਨਾ ਕਿੱਥੋਂ ਮਿਲੀ ਤੁਹਾਨੂੰ ਅਜਿਹਾ ਜਿਹੜਾ ਕਾਰਜ ਕਰਨ ਦੀ ਜੀ ਜੀ ਬਸ ਪ੍ਰੇਰਨਾ ਰੱਬ ਨੇ ਹੀ ਰੱਬ ਵੱਲੋਂ ਹੀ ਕਹਿ ਲੋ ਹੁਕਮ ਹੋਇਆ ਜੀ ਇਹ ਚੀਜ਼ ਦੀ ਵੀ ਘਾਟ ਤਾਂ ਬਹੁਤ ਸਮੇਂ ਤੋਂ ਸੀ ਪਰੇਸ ਬਸ ਹੁਣ ਰੱਬ ਨੇ ਕਰਵਾਉਣਾ ਸੀ ਚੰਗਾ ਕੰਮ ਕੋਈ ਕਹਿ ਲੋ ਜੀ ਬਸ ਉਹਨਾਂ ਵੱਲੋਂ ਹੀ ਹੁਕਮ ਹੋਇਆ ਤਾਂ ਉਹ ਹੋ ਗਿਆ ਹੀ ਸਾਰੀ ਚੀਜ਼ ਪੂਰੀ ਤੇ ਹੁਣ ਉਹਨਾਂ ਲੋਕਾਂ ਨੂੰ ਕੀ ਕਹੋਂਗੇ ਜੋ ਫਿਰਕੂ ਪਣਾ ਫੈਲਾ ਰਹੇ ਨੇ ਨਫ਼ਰਤ ਫਲਾ ਰਹੇ ਨੇ ਉਹ ਮਾੜੀਆਂ ਗੱਲਾਂ ਨੇ ਜੀ ਸਾਡਾ ਤਾਂ ਹੁਣ ਅਸੀਂ ਸ਼ੁਰੂ ਤੋਂ ਹੀ ਜਦ ਬਚਪਨ ਤੋਂ ਹੀ ਦੇਖਦੇ ਆਉਨੇ ਆ ਸਾਡਾ ਕੋਈ ਵੀ ਫਰਕ ਨਹੀਂ ਅਸੀਂ ਵਿਆਹ ਖੁਸ਼ੀ ਗਮੀ ਸਾਰੇ ਇੱਕ ਦੂਸਰੇ ਮੁਸਲਮ ਭਾਈਚਾਰੇ ਨਾਲ ਸਾਰੇ ਆਉਨੇ ਜਾਂਦੇ ਆ ਕੋਈ ਫਰਕ ਹੀ ਹੈ ਨਹੀਂ ਸਾਡਾ ਤਾਂ ਜੀ ਸਾਰੇ ਰਲ ਮਿਲ ਕੇ ਇਕੱਠੇ ਰਹਿੰਦੇ ਆਂਗੇ ਉਹ ਗੁਰਦੁਆਰੇ ਆਉਂਦੇ ਜਾਂਦੇ ਆ ਅਸੀਂ ਉਹਨਾਂ ਦੇ ਦੁਖੀ ਸੁੱਖ ਜਾਣਦੇ ਆ ਉਹ ਸਾਡੇ ਆਉਂਦੇ ਆ ਕੋਈ ਫਰਕ ਦੇਖੋ ਜੀ ਸ਼ਾਹੀ ইমাম ਸਾਹਿਬ ਦੇ ਬੋਲਾਂ ਵਿੱਚ ਸਭ ਦੇ ਬੋਲ ਨੇ ਉਹ ਹਾਥੀ ਦੇ ਪੈਰ ਸਭ ਦਾ ਪੈਰ ਉਹਨਾਂ ਨੇ ਜਿਹੜੀ ਡੂੰਗੀ ਗੱਲ ਉੱਥੇ ਕਰਨੀ ਸੀ ਤੇ ਇੱਥੇ ਕਰਨੀ ਸੀ ਉਹ ਕਰਤੀ ਹੈ ਤੇ ਸਾਡੇ ਵੀਰ ਨੂੰ ਬਹੁਤ ਬਹੁਤ ਮੁबारकबाद ਜਿਹੜਾ ਉਹਨਾਂ ਨੇ ਕਦਮ ਚੁੱਕਿਆ ਆਪਣੀ ਜ਼ਮੀਨ ਮਸਜਿਦ ਵਾਸਤੇ ਦੇਣਾ ਮੈਨੂੰ ਲੱਗਦਾ ਹੈ ਪੂਰੇ ਦੇਸ਼ ਵਾਸਤੇ ਦੁਨੀਆ ਵਾਸਤੇ ਮਿਸਾਲ ਹੈ ਤੇ ইমাম ਸਾਹਿਬ ਨੇ ਸ਼ਾਹੀ ইমাম ਸਾਹਿਬ ਨੇ ਸਾਂਝੀ ਵਾਰਤਾ ਦੀ ਗੱਲ ਕੀਤੀ ਹੈ ਤੇ ਮੈਂ ਉੱਥੇ ਵੀ ਲਾਜ਼ ਕੈਸੀ ਮਹਿਤਾ ਇੱਕ ਨਿਮਾਣਾ ਜਾਂ ਇਨਸਾਨ ਹੁੰਦੇ ਇਹ ਕਹਿ ਸਕਦਾ ਕਿ ਬਾਬਾ ਫਰੀਦ ਜੀ ਨੇ ਕਿਹਾ ਹੈ ਕਿ ਪੰਜਾਬ ਪੰਜਾਬੀ ਹੋਣ ਦੀ ਪਹਿਲੀ ਸ਼ਰਤ ਇੱਕ ਆਸ਼ਿਕ ਹੋਣਾ ਹੈ ਆਸ਼ਿਕ ਉਸ ਦਾ ਜਿਸ ਨੂੰ ਮੈਂ ਜਾਣਦਾ ਨਹੀਂ ਤੇ ਉਸ ਸ਼ਰਤ ਨੂੰ ਇਹ ਨਿਭਾ ਰਹੇ ਨੇ ਤੇ ਆਪਾਂ ਸਭ ਨੂੰ ਪ੍ਰੇਰਨਾ ਦੇ ਰਹੇ ਨੇ ਜਦੋਂ ਇੱਥੇ ਰੱਬ ਦਾ ਨਾਮ ਗੂੰਜੇਗਾ ਸਾਂਝੀ ਵਾਲਤਾ ਫੈਲੇਗੀ ਚੰਗੇ ਇਨਸਾਨ ਬਣਨਗੇ ਤੇ ਉਹਨਾਂ ਵਿੱਚ ਇਹਨਾਂ ਦੀ ਨੇਕੀ ਵੀ ਗੂੰਜੇਗੀ ਇਹਨਾਂ ਵਾਸਤੇ ਇਹਨਾਂ ਨੂੰ ਬਹੁਤ-ਬਹੁਤ ਮੁबारकबाद ਪੂਰੇ ਪਿੰਡ ਨੂੰ ਬਹੁਤ ਮੁबारकबाद ਸਾਡੇ ਹਲਕੇ ਅਮਰਗੜ੍ਹ ਨੂੰ ਮਲੇਰਕੋਟਲੇ ਨੂੰ ਮੁबारकबाद ਪੰਜਾਬ ਨੂੰ ਤੇ ਦੇਸ਼ ਨੂੰ ਮੁबारकबाद ਤੇ ਬਹੁਤ-ਬਹੁਤ ਧੰਨਵਾਦ ਦੀਆਂ ਅਸੀਂ ਸ਼ਾਹੀ ਇਮਾਮ ਸਾਹਿਬ ਦਾ ਜਿਹੜੇ ਇੱਥੇ ਆਏ ਨੇ ਇਸ ਸ਼ੁਭ ਦਿਨ ਤੇ ਥੋੜਾ ਸਾਰਿਆਂ ਦਾ ਵੀ ਬਹੁਤ-ਬਹੁਤ ਧੰਨਵਾਦ ਬismillahirrahmanirrahim ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤੀ ਰਹਿਮ ਕਰਨ ਵਾਲਾ ਹੈ ਅੱਜ ਆਪਾਂ ਜ਼ਿਲ੍ਹਾ ਮਲੇਰਕੋਟਲਾ ਦਾ ਪਿੰਡ ਹੈ ਉਮਰਪੁਰਾ ਉੱਥੇ ਖੜੇ ਆਂ ਔਰ ਇਸ ਪਿੰਡ ਦੇ ਵਿੱਚ ਜਿਹੜਾ ਮੁਸਲਮਾਨ ਭਾਈਚਾਰਾ ਹੈ ਉਹਨਾਂ ਦੇ ਕੋਲ ਮਸਜਿਦ ਲਈ ਜਗ੍ਹਾ ਨਹੀਂ ਸੀਗੀ ਔਰ ਉਹ ਆਪਣੇ ਘਰ 'ਚ ਹੀ ਨਮਾਜ਼ ਪੜਦੇ ਸੀ ਜਾਂ ਆਸ-ਪਾਸ ਦੇ ਕਿਸੇ ਵੱਡੇ ਪਿੰਡ ਦੇ ਵਿੱਚ ਨਮਾਜ਼ ਪੜਨ ਲਈ ਸ਼ੁਕਰਵਾਰ ਨੂੰ ਜਾਂਦੇ ਸੀ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਪਿੰਡ ਦੇ ਹੀ ਜ਼ਿੰਮੇਦਾਰ ਭਾਈਚਾਰੇ ਨੇ ਉਹਨਾਂ ਦੀ ਇਸ ਤਕਲੀਫ ਨੂੰ ਮਹਿਸੂਸ ਕੀਤਾ ਤੇ ਉਹਨਾਂ ਨੇ ਆਪਣੇ ਵੱਲੋਂ 메ਨ ਸੜਕ ਦੇ ਉੱਤੇ ਇਹ ਮਸਜਿਦ ਲਈ ਜਗ੍ਹਾ ਜਿਹੜੀ ਹੈ ਇੱਕ ਸਿੱਖ ਪਰਿਵਾਰ ਨੇ ਜਿਹੜੀ ਹੈ ਮੁਸਲਮਾਨਾਂ ਨੂੰ ਨਮਾਜ਼ ਪੜਨ ਦੇ ਲਈ ਡੋਨੇਟ ਕੀਤੀ ਹੈ ਮੈਂ ਸਮਝਦਾ ਕਿ ਅੱਜ ਦੇ ਦੌਰ 'ਚ ਜਦੋਂ ਕਿ ਭਾਰਤ ਦੇ ਵਿੱਚ ਵੱਡੀ ਗਿਣਤੀ ਚ ਲੋਕ ਸੋਸ਼ਲ ਮੀਡੀਆ ਦੇ ਰਾਹੀਂ ਨਫ਼ਰਤ ਫੈਲਾਣਾ ਚਾਹੁੰਦੇ ਨੇ ਔਰ ਬਹੁਤ ਸਾਰੇ ਲੋਕ ਸਿਰਫ ਧਰਮ ਦੇ ਨਾਂ ਦੇ ਉੱਤੇ ਵੰਡੀਆਂ ਪਾ ਕੇ ਹੀ ਸ਼ਾਇਦ ਸਿਆਸਤ ਕਰਨਾ ਚਾਹੁੰਦੇ ਨੇ ਤੇ ਇੱਕ ਵਾਰੀ ਫਿਰ ਪੰਜਾਬ ਦੀ ਧਰਤੀ ਤੋਂ ਇੱਕ ਮੁਹੱਬਤ ਦਾ ਸਨੇਹਾ ਪੰਜਾਬ ਦੀ ਧਰਤੀ ਤੋਂ ਪਿਆਰ ਦਾ ਸਨੇਹਾ ਜਿਹੜਾ ਹੈ ਉਹ ਇਸ ਪਿੰਡ ਦੇ ਸਿੱਖ ਭਾਈਚਾਰੇ ਨੇ ਜਿਹੜਾ ਹੈ ਉਹ ਪੂਰੇ ਪੰਜਾਬ ਵੱਲੋਂ ਪੂਰੇ ਭਾਰਤ ਨੂੰ ਪੇਛਾ ਹੈ। ਮਾਫ ਸਾਹਿਬ ਇੱਕ ਵਕਰੀ ਮਿਸਾਲ ਪੈਦਾ ਕੀਤੀ ਹੈ। ਜੀ ਹਾਂ ਤੇ ਕਹਿ ਲਈ ਪੂਰੀ ਆਵਾਮ ਨੇ ਇੱਕ ਵੱਖਰਾ ਸਨੇਹਾ ਜੀ। ਦੇਖੋ ਪੰਜਾਬ ਦੀ ਜਿਹੜੀ ਇਹ ਧਰਤੀ ਹੈ ਇਹ ਪਿਛਲੇ ਹਜ਼ਾਰਾਂ ਸਾਲਾਂ ਤੋਂ ਹਮੇਸ਼ਾ ਵਿਲੱਖਣਤਾ ਦੇ ਤੌਰ ਤੇ ਹੀ ਜਾਣੀ ਜਾਂਦੀ ਹੈ। ਪੰਜਾਬ ਦੇ ਉੱਤੇ ਅੱਜ ਤੱਕ ਜਿਹੜੇ ਵੱਡੇ ਹਮਲੇ ਵੀ ਹੋਏ ਆ ਜਾਂ ਪੰਜਾਬ ਦੇ ਜਿਹੜੇ ਟੁਕੜੇ ਵੀ ਹੋਏ ਉਹਦੇ ਪਿੱਛੇ ਵੀ ਵਜ੍ਹਾ ਆਈ ਸੀ ਕਿਉਂਕਿ ਪੰਜਾਬ ਇੱਕ ਤਾਕਤਵਰ ਜ਼ਮੀਨ ਦਾ ਨਾਂ ਹੈ ਪੰਜਾਬ ਇੱਕ ਤਾਕਤਵਰ ਭਾਈਚਾਰੇ ਦਾ ਨਾਂ ਹੈ ਪੰਜਾਬ ਇੱਕ ਤਾਕਤਵਰ ਮੁਹੱਬਤ ਦਾ ਨਾਂ ਹੈ ਤੇ ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਇਹਨੂੰ ਕਦੀ ਬਰਦਾਸ਼ਤ ਨਹੀਂ ਕਰਦੀਆਂ ਅਗਰ ਤੁਸੀਂ ਪਹਿਲੀ ਪਾਸ਼ਾਹੀ ਤਨ ਤਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪੀਤਾ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਤੱਕ ਦੇਖੋਗੇ ਔਰ ਫਿਰ ਉਧਰ ਤੁਸੀਂ ਸ਼ੇਖ ਬਾਬਾ ਫਰੀਦੁੱਦੀਨ ਸ਼ਕਰਗਾਈ ਤੋਂ ਲੈ ਕੇ ਬੁੱਲੇ ਸ਼ਾਹ ਤੱਕ ਦੇਖੋਗੇ ਪੰਜਾਬ ਦੀ ਧਰਤੀ ਜਿਹੜੀ ਹੈ ਉਹ ਸਾਂਝੀ ਵਾਰਤਾ ਦੀ ਗੱਲ ਕਰਦੀ ਹੈ ਕਦੇ ਜਿੱਥੇ ਕਦੀ ਨਬੀ ਖਾਨ ਤੇ ਗੰਨੀ ਖਾਨ ਨੇ ਆਪਣੇ ਗੁਰੂ ਨੂੰ ਉੱਚ ਦਾ ਪੀਰ ਬਣਾ ਕੇ ਮੋਢੇ ਚੱਕਿਆ ਤੇ ਕਿਤੇ ਪੀਰ ਬੁੱਧੂ ਸ਼ਾਹ ਨੇ ਕੁਰਬਾਨੀਆਂ ਦਿੱਤੀਆਂ ਕਿਤੇ ਦੀਵਾਨ ਟੋਡਰਮਲ ਜਿਹੜੇ ਲੋਕ ਜਿਹੇ ਲੋਕਾਂ ਨੇ ਜਿਹੜੀ ਹੈ ਉਹ ਸਭ ਤੋਂ ਵੱਡੀ ਜ਼ਿਆਦਾ ਦੌਲਤ ਖਰਚ ਕਰਨ ਤੋਂ ਬਾਅਦ ਆਪਣੇ ਗੁਰੂ ਨੂੰ ਸ਼ਰਧਾਂਜਲੀ ਪੇਸ਼ ਕੀਤੀ ਹੈ ਤੇ ਮੈਂ ਇਹ ਸਮਝਦਾ ਪੰਜਾਬ ਦੀ ਧਰਤੀ ਦੇ ਵਿੱਚ ਨਫ਼ਰਤ ਦੇ ਲਈ ਕੋਈ ਜਗ੍ਹਾ ਨਹੀਂ ਹੈ ਅੱਜ ਵੀ ਪੰਜਾਬ 'ਚ ਵੀ ਅਗਰ ਕੋਈ ਬੰਦਾ ਕੁਇਸੀ ਵੀ ਧਰਮ ਦਾ ਨਾਮ ਲੈ ਕੇ ਦੂਸਰੇ ਧਰਮ ਦੇ ਖਿਲਾਫ ਨਫ਼ਰਤ ਵੀ ਫੈਲਾਣਾ ਚਾਹੁੰਦਾ ਹੈ ਤੇ ਉਹਨੂੰ ਪੰਜਾਬ ਦੇ ਇਤਿਹਾਸ ਨੂੰ ਯਾਦ ਕਰਨਾ ਚਾਹੀਦਾ ਹੈ ਤੇ ਪਿੰਡ ਉਮਰਪੁਰਾ ਦੇ ਵੀ ਲੋਕਾਂ ਨੇ ਇੱਥੇ ਦੇ ਸਿੱਖਾਂ ਨੇ ਹਿੰਦੂਆਂ ਨੇ ਮੁਸਲਮਾਨਾਂ ਨੇ ਇਸ ਰਿਵਾਇਤ ਨੂੰ ਜ਼ਿੰਦਾ ਰੱਖਿਆ ਹੈ ਔਰ ਇਹਨਾਂ ਨੇ ਉਸ ਇਤਿਹਾਸ ਦੇ ਵਿੱਚ ਆਪਣਾ ਨਾਮ ਦਰਜ ਕਰਾ ਲਿਆ ਜਿਹੜਾ ਸਦੀਆਂ ਤੱਕ ਚੰਦਾ ਰਹੇ ਪਿਛਲੇ 50 ਸਾਲਾਂ ਤੋਂ ਤਕਰੀਬਨ ਦੂਸਰੇ ਪਿੰਡ ਨਮਾਜ਼ ਆਦਾ ਕਰਨੇ ਜਾਣਾ ਪੈਂਦਾ ਰੱਬ ਦੀ ਬੰਦਗੀ ਦੇ ਲਈ ਉਸ ਸਿੱਖ ਵੀਰ ਦੇ ਲਈ ਕੀ ਕਹਿਣਾ ਚਾਹੋਗੇ ਦੋ ਸ਼ਬਦੀ ਮੈਂ ਇਹ ਕਹਿਣਾ ਚਾਹੁੰਦਾ ਵੀ ਸਜਦਾ ਇਹ ਕਰਿਆ ਕਰਨਗੇ ਤੇ ਸਵਾਬ ਹੁਣੋ ਵੀ ਮਿਲਿਆ ਕਰੇ ਬਹੁਤ ਬਹੁਤ ਸ਼ੁਕਰੀਆ ਜੀ ਅੱਜ ਸਾਹੀ ਮਾਮ ਆਏ ਨੇ ਸੀ ਬਿਨਾ ਧੰਨਵਾਦ ਕਰਦੇ ਆ ਜੀ ਬਹੁਤ ਖੁਸ਼ੀ ਕਰਦੇ ਆ ਜੀ ਕਿ ਅੱਜ ਸਾਡੇ ਵਾਸਤੇ ਹੀ ਇਦਾਂ ਦੇਣਾ ਜੀ ਸਾਨੂੰ ਜਗ੍ਹਾ ਮਿਲਿਆ ਸਰਪੰਚ ਸਾਹਿਬ ਨੇ ਵੀਰ ਜੀ ਨੇ ਸਾਨੂੰ ਜਗ੍ਹਾ ਦਿੱਤੀ ਜਦੋਂ ਵੀ ਅਸੀਂ ਕਿਹਾ ਇਹਨਾਂ ਨੇ ਜੇ ਦੀ ਸਾਨੂੰ ਜਗ੍ਹਾ ਦੇ ਦਿੱਤੀ ਦੋ ਸੜਕਾਂ ਲੱਗਦੀਆਂ ਨੇ ਕਿ ਸਾਡੇ ਵਾਸਤੇ ਅੱਜ ਹੀ ਇੱਦਾਂ ਦੇਣਾ ਜੀ ਬਹੁਤ ਖੁਸ਼ੀ ਮਿਲ ਪਿਆ ਪਤਾ ਲੱਗਿਆ ਕਿ ਲੰਬੇ ਸਮੇਂ ਤੋਂ 50 60 ਸਾਲ ਹੋ ਗਏ ਤੁਸੀਂ ਪੈਦਲ ਜਾ ਕੇ ਦੂਸਰੇ ਪਿੰਡ ਨਮਾਜ਼ ਪੜਨ ਜਾਂਦਾ ਹਾਂ ਅਸੀਂ ਨਾਲ ਲੱਥੂ ਮਾਦਰ ਉੱਥੇ ਨਮਾਜ਼ ਪੜ੍ਹਦੇ ਸੀਗੀ ਹੁਣ ਇੱਥੇ ਮਸਜਿਦ ਹੈ ਹੀ ਨਹੀਂ ਦੀ ਜਣੀ ਸਾਡੀ ਸੀ ਹੁਣ ਸਾਡੇ ਇੱਧਰ ਮਸਜਿਦ ਬਣ ਗਈ ਜਗ੍ਹਾ ਮਿਲ ਗਈ ਸੀ ਧੰਨਵਾਦ ਕਰਦੇ ਆ ਜੀ ਦਿਲੋਂ ਖੁਸ਼ੀ ਮਨਾਉਣੇ ਅੱਜ ਸਾਡੇ ਵਾਸਤੇ ਇੱਦਾਂ ਦੇਣੀ ਹੈ ਜੀ ਤਾਂ ਇਹ ਸਨ ਸ਼ਾਹੀ امام ਜੀ ਤੇ ਉਹ ਵੀਰ ਜਿਸ ਨੇ ਜਗ੍ਹਾ দান ਕੀਤੀ ਹੈ ਸਹੀ ਇਮਾਮ ਸਾਹਿਬ ਦਾ ਕਹਿਣਾ ਕਿ ਅਜਿਹੇ ਲੋਕ ਵਿਰਲੇ ਹੀ ਹੁੰਦੇ ਨੇ ਜੋ ਦੁਨੀਆ ਤੇ ਐਦਾਂ ਦਾ ਨੇਕ ਕਾਰਜ ਕਰਦੇ ਨੇ ਜਦੋਂ ਵੀ ਇੱਥੇ ਖੁਦਾ ਦੀ ਬੰਦਗੀ ਹੋਵੇਗੀ ਤਾਂ ਇਸ ਵੀਰ ਨੂੰ ਦਵਾਲਾ ਦੇ ਵਿੱਚ ਹਮੇਸ਼ਾ ਯਾਦ ਰੱਖਿਆ ਜਾਵੇਗਾ ਤੇ ਫਿਰਕੂ ਪਣਾ ਫਲੌਣ ਵਾਲੇ ਉਹਨਾਂ ਲੋਕਾਂ ਨੂੰ ਵੀ ਨਸੀਹਤ ਦਿੱਤੀ ਹੈ ਕਿ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਗਾ ਲਵੋ ਇਹ ਭਾਈਚਾਰਕ ਸਾਂਝ ਸਾਂਝੀ ਵਾਲਤਾ ਜਿਹੜੀ ਇਸੇ ਤਰ੍ਹਾਂ ਕਾਇਮ ਰਹੇਗੀ ਕੈਮਰਾ ਪਤਨ ਜਮਕੌਰ ਸਿੰਘ ਦੇ ਨਾਲ ਜਗਬਣੀ ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ